ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਕੋਲ 36 2 ਆ ਗਿਆ ਜੀ, ਮਾਡਲ 2018, ਪੰਜਾਬ ਨੰਬਰ, ਫਾਈਬਰ ਦੀ ਛਤਰੀ ਲੱਗੀ, ਫਸਟ ਓਨਰ, ਨਾਲ ਦੇ ਟਾਇਰ, ਰੇਟ 3,90,000 ਜੀ। ਪੰਜਾਬ ਨੰਬਰ ਹੈ, ਇੰਜਨ ਗੇਅਰ ਆਲ ਓਕੇ ਆ ਜੀ। 735 ਆ ਗਿਆ ਜੀ, ਮਾਡਲ 1990, ਰੇਟ 70,000 ਰੁਪਈਆ, ਸੈਲਫ ਸਟਾਰਟ ਆ ਜੀ, ਪੰਜਾਬ ਨੰਬਰ। 88 ਆ ਜੀ, 735, ਪੰਜਾਬ ਨੰਬਰ ਆ ਜੀ। ਰੇਟ ਓਨਲੀ 67,000 ਰੁਪਈਆ। ਸੋਨਾਲੀਕਾ 60 ਆ ਗਿਆ ਜੀ, ਰੇਟ 2.5 ਲੱਖ ਰੁਪਈਆ, ਮਾਡਲ 2009, ਨਵੇਂ ਟਾਇਰ ਜੀ। ਡਬਲ ਕਲੱਚ ਦੇ ਵਿੱਚ ਆ ਗਿਆ 575 ਜੀ, 2,10,000 ਦਾ ਜੀ, ਮਾਡਲ 2001। 655 ਆ ਗਿਆ, ਮਾਡਲ 2023, ਰੈਡੀਅਲ ਦੇ ਟਾਇਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਰੇਟ 9,70,000 ਰੁਪਈਆ ਜੀ। ਫੋਨ ਨੰਬਰ 7030276523 ਤੇ ਜ਼ਿਆਦਾ ਜਾਣਕਾਰੀ ਓਲਡ ਟਰੈਕਟਰ the and new ਟਰੈਕਟਰ ਦੀ ਲੈ ਸਕਦੇ ਜੀ। 575 ਸਿੰਗਲ ਕਲੱਚ, 2007 ਮਾਡਲ ਆ ਗਿਆ ਜੀ, ਅਗਲੇ ਨਵੇਂ ਟਾਇਰ ਆ, ਰੇਟ 2,20,000 ਜੀ। ਮਾਡਲ 2010 575, ਰੇਟ 1,90,000 ਜੀ, ਕਾਪੀ ਗੁੰਮ ਆ ਜੀ, ਫਾਈਬਰ ਦੀ ਛਤਰੀ ਲੱਗੀ, ਮਾਡਲ 2010, ਰੇਟ 1,90,000। ਨਵੇਂ ਪੁਰਾਣੇ ਟਰੈਕਟਰ ਬੁਕਿੰਗ ਕਰਨ ਵਾਸਤੇ ਫੋਨ ਨੰਬਰ 7030276523 ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।